ਸੁਲਦੀਪ ਕੁਮਾਰ ਜਿਹੜੇ ਕਿ ਆਪ ਪਾਰਟੀ ਦੇ ਮੇਅਰਲ ਕੈਂਡੀਡੇਟ ਸੀ ਉਹਨਾਂ ਨੇ ਕੱਲ ਜਦੋਂ ਇਲੈਕਸ਼ਨ ਦੇ ਵਿੱਚ ਗੜਬੜੀ ਕੀਤੀ ਗਈ ਤੇ ਬੈਲਟ ਪੇਪਰਸ ਦੇ ਉੱਤੇ ਪ੍ਰੀਜ਼ਿਊਮੇਬਲੀ ਪ੍ਰੈਜ਼ਾਈਡਿੰਗ ਆਫਸਰ ਨੇ ਆਪ ਮਾਰਕਿੰਗ ਕਰਕੇ ਉਹਨਾਂ ਨੂੰ ਰਿਜੈਕਟ ਕੀਤਾ ਤੇ ਇੱਕ ਪਟੀਸ਼ਨ ਫਾਈਲ ਕੀਤੀ ਜਿਹੜੀ ਕਿ ਕੱਲ ਕੋਰਟ 'ਚ ਮੈਂਸ਼ਨ ਕੀਤੀ ਗਈ ਤੇ ਕੋਰਟ ਨੇ ਉਸ ਪਟੀਸ਼ਨ ਨੂੰ ਅੱਜ ਹੀਅਰਿੰਗ ਦੇ ਉੱਤੇ ਲਗਾਇਆ ਸੀ ਸਾਡਾ ਉਹਦੇ ਵਿੱਚ ਜਿਹੜਾ ਪ੍ਰੇਅਰ ਦਾ ਐਮਬਿਟ ਹੈ ਉਹ ਬੇਸਿਕਲੀ ਇਹ ਹੈ ਕਿ ਜਿਹੜੀ ਇਲੀਗਲ ਫਰਾਡਲੈਂਡ ਤੇ ਪੁਰਜਰੀ ਦੇ ਬੇਸ ਦੇ ਉੱਤੇ ਇਲੈਕਸ਼ਨ ਹੈ ਨੂੰ ਸੈਟੀਸਾਈਜ਼ ਕੀਤਾ ਜਾਏ ਇਹ ਇਲੈਕਸ਼ਨ ਨੂੰ ਫੇਅਰ ਐਂਡ ਫਰੀ ਮੈਨਰ ਦੇ ਵਿੱਚ ਅੰਡਰ ਅ ਰਿਟਾਇਰਡ ਹਾਈ ਕੋਰਟ ਜੱਜ ਜਾਂ ਕਿਸੇ ਕੋਰਟ ਆਬਜ਼ਰਵਰ ਦੇ ਥਲੇ ਦੁਬਾਰਾ ਕੰਡਕਟ ਕੀਤਾ ਜਾਏ ਜਿਹੜਾ ਇਲੈਕਟਿਡ ਮੇਅਰ ਹੈ ਉਹਨੂੰ ਆਪਣੀਆਂ ਡਿਊਟੀਆਂ ਕਰਨ ਤੋਂ ਰੋਕਿਆ ਜਾਏ ਤੇ ਇੱਕ ਐਸਆਈਟੀ ਕਨਸਟੀਟਿਊਟ ਕੀਤੀ ਜਾਏ ਜਿਹੜੀ ਕਿ ਇਸ ਫਰਾਡ ਤੇ ਪੁਰਜਰੀ ਨੂੰ ਕ੍ਰਿਮੀਨਲ ਕੇਸ ਦੇ ਲਈ ਵੀ ਐਗਜ਼ਾਮਿਨ ਕਰੇ ਤੇ ਪਰਚਾ ਦਰਜ ਕਰੇ ਤੇ ਅਸੀਂ ਇਹ ਵੀ ਕਿਹਾ ਹੈ ਕਿ ਇਨ ਦ ਮੀਨਵਾਈਲ ਇਹ ਜਿਹੜਾ ਸਾਰਾ ਰਿਕਾਰਡ ਹੈ ਇਹਨੂੰ ਸੀਜ਼ ਕਰਕੇ ਕੋਰਟ ਦੀ ਕਸਟਡੀ ਚ ਰੱਖਿਆ ਜਾਏ। ਕੋਰਟ ਨੇ ਉਹਨਾਂ ਨੂੰ ਨੋਟਿਸ ਦੇ ਦਿੱਤਾ ਹੈ ਮਿਸਟਰ ਅਨਿਲ ਮਸੀ ਤੇ ਜਿਹੜੇ ਇਲੈਕਟਿਡ ਕਾਉਂਸਲਰ ਨੇ ਮਨੋਜ ਕੁਮਾਰ ਉਹਨਾਂ ਨੂੰ ਵੀ ਨੋਟਿਸ ਕੀਤਾ ਹੈ ਤੇ ਸ਼ਾਰਟ ਡੇਟ ਦੇ ਕੇ ਦਿਨ ਹਫ਼ਤੇ ਦੇ ਟਾਈਮ ਦੇ ਵਿੱਚ ਉਹਨਾਂ ਨੂੰ ਆਪਣਾ ਰਿਪਲਾਈ ਫਾਈਲ ਕਰਨ ਦੇ ਵਿੱਚ ਦਿੱਤਾ ਹੈ ਤੇ ਜਿਹੜੀ ਅਸੀਂ ਵੀਡੀਓਗ੍ਰਾਫੀ ਪਲੇਸ ਆਨ ਰਿਕਾਰਡ ਕੀਤੀ ਹੈ ਪਲੱਸ ਰਿਕਾਰਡ ਉਹ ਨੈਕਸਟ ਡੇਟ ਦੇ ਉੱਤੇ ਐਗਜ਼ਾਮਿਨ ਕੀਤੀ ਜਾਏ। 26 ਦਾ ਜ਼ਿਕਰ ਬਾਰ-ਬਾਰ ਆ ਰਿਹਾ ਸੀ ਗੁਰਿੰਦਰ ਜੀ ਤੁਸੀਂ ਕਿਹਾ ਕਿ ਕੋਰਟ ਨੂੰ ਤਾਂ ਇੰਟਰਵਿਊ ਕਰਨਾ ਪੈਣਾ ਜਿੱਦਾਂ ਦੇ ਹਾਲਾਤ ਨੇ ਵੀਡੀਓ ਦੀ ਗੱਲ ਕੀਤੀ ਜਾ दूसरी साइड का यह कहना कि भी रिट पटी मेनटेनेबल है कि नहीं उत्ते ए तवज्जो देनी चाहिए थी है लेकिन असी कोर्ट को दसिया है कि भी क्योंकि ये रिट पटीशन जी है ਇਹ ਮਿਊਨਿਸਪਲ ਕਾਰਪੋਰੇਸ਼ਨ ਦੀ ਆਫਿਸ ਬੀਰੀਅਰਸ ਨੂੰ ਪਟੀਨ ਕਰਦੀ ਹੈ ਇਹਦੇ ਵਿੱਚ ਕੋਈ ਇਲੈਕਸ਼ਨ ਪਟੀਸ਼ਨ ਪ੍ਰੋਵਾਈਡਡ ਨਹੀਂ ਹੈ ਨਾ ਐਕਟ ਵਿੱਚ ਨਾ ਰੈਗੂਲੇਸ਼ਨਸ ਵਿੱਚ ਨਾ ਰੂਲ ਵਿੱਚ ਇਹਦੇ ਵਿੱਚ ਸਿਰਫ ਰਿਟ ਪਟੀਸ਼ਨ ਅੰਦਰ 226 ਹੀ ਰੈਮੇਡੀ ਹੈ ਤੇ ਅਸੀਂ ਕਰੈਕਟ ਰੈਮੇਡੀ ਲੈ ਕੇ ਕੋਰਟ ਚਾਹੀਏ ਸਰ ਪੂਰੇ ਤੋਂ ਪੂਰਾ ਡਾਟਾ ਸੀਜ਼ ਕਰਨ ਦੇ ਲਈ ਕਿਹਾ ਗਿਆ ਉਸ ਨੂੰ ਲੈ ਕੇ ਕੋਰਟ ਨੇ ਕੁਝ ਕਿਹਾ ਉਹਦੇ ਵਿੱਚ ਕੋਰਟ ਨੇ ਕਿਹਾ ਹੈ ਕਿ ਆਲਰੇਡੀ ਇਹ ਰਿਕਾਰਡ ਸੀਜ਼ ਕੀਤਾ ਜਾ ਚੁੱਕਾ ਹੈ ਤੇ ਗਵਰਨਮੈਂਟ ਸਟਰੋਂਗ ਰੂਮ ਦੇ ਵਿੱਚ ਰਿਕਾਰਡ ਪਿਆ ਹੈ ਇਸ ਕਰਕੇ ਨੈਕਸਟ ਡੇ ਤੇ ਉੱਤੇ ਇਹਨਾਂ ਨੂੰ ਬੁਲਾਣਾ ਹੈ ਕਿ ਨਹੀਂ ਬੁਲਾਣਾ ਉਸ ਰਿਕਾਰਡ ਨੂੰ ਸਮਨ ਕਰਨਾ ਹੈ ਉਹ ਐਗਜ਼ਾਮਿਨ ਕੀਤਾ ਜਾਏਗਾ ਵੀਡੀਓਗ੍ਰਾਫੀ ਨੇ ਵੀ ਪ੍ਰੋਫੀਸ਼ੈਂਸੀ ਰੱਖ ਜਿਹੜੀ ਵੀਡੀਓਗ੍ਰਾਫੀ ਹੈ ਉਹ ਕੋਰਟ ਦੀ ਡਾਇਰੈਕਸ਼ਨ ਦੇ ਥੱਲੇ ਇਹਨਾਂ ਨੇ ਆਪ ਅੰਡਰਟੇਕਿੰਗ ਦੇ ਕੇ ਕੀਤੀ ਹੈ ਤੇ ਉਸ ਵੀਡੀਓਗ੍ਰਾਫੀ ਨੂੰ ਲਾਈਵ ਟੈਲੀਕਾਸਟ ਵੀ ਕੀਤਾ ਗਿਆ ਹੈ ਟੀਵੀ ਦੇ ਵਿੱਚ ਜਿਸ ਦੇ ਵਿੱਚ ਕੇ ਪਰਤਖ ਹੈ ਕਿ ਵੀ ਉਹਦੇ ਵਿੱਚ ਫੋਰਜਰੀ ਕੀਤੀ ਗਈ ਅਨੈਤ ਜੀ ਜੋ ਪਟੀਸ਼ਨ ਦਾਖਲ ਕੀਤੀ ਹੈ ਮੈਂ ਇੱਕ ਵਾਰ ਆਪ ਪਤਾ ਹੈ ਕਿ ਜਿਲ੍ਹਾ ਪ੍ਰਸ਼ਾਸਨ ਕੋਲ ਲੋਟਿ ਕਹਾ ਹੈ 3 ਹਫ਼ਤੇ ਵਿੱਚ ਜਵਾਬ ਦੇਣ ਦੇ ਲਈ देखिए कांग्रेस और आम आदमी पार्टी अलायंस के द्वारा फाइल की गई ये चौथी पिटिशन हाई कोर्ट में थी आज जो पिटिशन फाइल की गई वो कल के चुनावों पर आधारित थी बहुत जद्दोजहद आम आदमी पार्टी और कांग्रेस के वकीलों को कोर्ट में करनी पड़ी लेकिन कोई भी इंटेरिम रिलीफ देने से कोर्ट ने बिल्कुल मना कर दिया इशू विद रिगार्ड टू मेंटेनेबिलिटी ऑफ पिटिशन स्टिल पेंडिंग तीन हफ्ते का हमें टाइम दिया गया है पिटिशन का रिस्पॉन्स फाइल करने के लिए जो हम टाइम पे फाइल कर देंगे ये था कि बैलेट पेपर को टेम्पर किया गया अनिले दो का बार हारने के बाद एलिगेशन उन्होंने जवाब हम अपने जवाब में रिप्लाई में देंगे जहां तक 226 की बात है डिस्प्यूटेड फैक्ट है बिकॉज चंडीगढ़ म्यूनिपल कॉर्पोरेशन एक्ट के अंदर कोई इलेक्शन पिटिशन का प्रावधान नहीं है मेयर डिप्टी मेयर और सीनियर डिप्टी मेयर के चुनावों को लेकर इसलिए 226 फाइल की जा सकती है लेकिन जहां पर डिस्प्यूटेड क्वेश्चंस ऑफ फैक्ट हैं टेम्परिंग हुई बैलेट पेपर दिए नहीं दिए वहां पर 226 सौ छब्बीस इज नॉट द रेमेडी सिविल सूट इज द रेमेडी ये हमने ऑब्जेक्शन लिया है जो हम अपने रिप्लाई में भी लेंगे अच्छा तो लें <laughs> तो देखिए टेम्पर किया, किया ये तो आप कह रहे हैं ना अब हुआ क्या नहीं हुआ वो कोर्ट बताएगा जब हम उस वीडियो को कोर्ट में प्लेस ऑन रिकॉर्ड करेंगे और तो दूसरे इन चीजों का जवाब जो देना है वो प्रिसाइडिंग अथॉरिटी ने देना है प्रिसाइडिंग ऑफिसर अनिल मसीने ने देना है एडमिनिस्ट्रेशन ने नहीं देना